ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਤੇ ਆਪਾਂ ਨੇ ਗੱਲ ਕਲੀਅਰ ਕਰਨਾ ਚਾਹੁੰਦੇ ਸੀ ਵੀ ਆ ਜੋ ਵੀ ਬਟਾਲੇ ਦੇ ਵਿੱਚ ਕਤਲ ਹੋਇਆ, ਠੀਕ ਆ, ਕਰਨਵੀਰ ਦਾ, ਸਾਡੇ ਟਾਰਗੇਟ ਸਿਰਫ ਕਰਨ ਹੀ, ਨਾ ਸਾਨੂੰ ਪਤਾ ਸੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਹਨੇਰੇ ਕਰਕੇ ਪਤਾ ਲੱਗਾ। ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਠੀਕ ਆ। ਬੜੇ ਜੇ ਵੀਡੀਓ ਵੀਡੀਓ ਪਾਈ ਜਾਂਦੇ ਆ, ਨਾ ਕਿਸੇ ਨੂੰ ਗੱਲ ਦਾ ਪਤਾ, ਨਾ ਕਿਸੇ ਨੂੰ ਬਾਤ ਦਾ ਪਤਾ। ਕੋਈ ਕਹਿੰਦਾ ਪਹਿਲਾਂ ਕਦੀ ਇਹ ਜਵਾਕ ਮਾਰਨ ਦੇ, ਕਦੀ ਬੁੱਢੀ ਮਾਰਨ ਦੇ, ਠੀਕ ਆ। ਰਹੀ ਇਹ ਗੱਲ ਜਵਾਕ ਦੀ, ਤੇ ਜਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ, ਠੀਕ ਆ। ਨਾ ਡੋਨੀ ਵੀਰ ਨੂੰ ਪਤਾ ਸੀ ਤੇ ਨਾ ਸਾਨੂੰ ਪਤਾ ਸੀ, ਸਾਡੇ ਕਿਸੇ ਨੂੰ ਵੀ ਨਹੀਂ ਪਤਾ। ਉਹ ਅਮਰ ਦਾ ਆਪਣਾ ਇੱਕ ਰੌਲਾ ਚੱਲਦਾ ਸੀ ਅਲੱਗ ਤੋਂ, ਠੀਕ ਆ, ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ, ਠੀਕ ਆ। ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ, ਬਾਅਦ ਚ ਦੱਸਿਆ ਉਹਨੇ ਕਿ ਆਹ ਕੰਮ ਹੋ ਗਿਆ, ਠੀਕ ਆ। ਤੇ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ, ਇਹ ਕਦੀ ਕਿਸੇ ਤੋਂ ਫਰੌਤੀ ਮੰਗਦੀ ਆ, ਕਦੀ ਕਿਸੇ ਨੂੰ ਫੋਨ ਲਾਉਂਦੀ ਆ, ਠੀਕ ਆ। ਸਾਡੇ ਲਾਗੇ ਦੀ ਗੱਲ ਆ, ਇਹਨੇ ਇੱਕ ਮੁੰਡੇ ਨੂੰ ਫੋਨ ਲਾਇਆ, ਠੀਕ ਆ, ਵੀਹ ਲੱਖ ਦਾ। ਵੀਡੀਓ ਕਾਲ ਲਾਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ ਤੇ ਤੂੰ ਵੀਹ ਲੱਖ ਰੁਪਏ ਲੈਣਾ ਵਾ। ਉਹਦੇ ਘਰ ਇਹਨੇ ਮੁੰਡੇ ਵੀ ਭੇਜੇ। ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ, ਉਹ ਬੰਦਾ ਹੋਰ ਅਫਸਰਾਂ ਕੋਲ ਵੀ ਗਿਆ, ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਗਿਓਂ, ਠੀਕ ਆ, ਕਿਉਂਕਿ ਜੱਗੂ ਦੀ ਹੈਗੀ ਪੁਲਿਸ 'ਚ ਵਧੀਆ ਸੈਟਿੰਗ, ਵਧੀਆ ਪੁਲਿਸ ਦਾ ਟੌਟ ਆ, ਪੂਰੀ ਓਕੇ ਰਿਪੋਰਟ ਦੀ ਉਹਨਾਂ ਦਾ। ਬਾਕੀ ਜਿਹੜੇ ਵੀਰ ਇੰਸਟਾਗ੍ਰਾਮ ਫੇਸਬੁੱਕ ਤੇ ਬੋਲਣ ਡੇ ਆ, ਵੀਡੀਓ ਪਾਉਣ ਡੇ ਆ, ਵੀਰੇ ਤੁਸੀਂ ਹੈਗੇ ਜੇ ਹੋਰ ਜ਼ਿਲ੍ਹਿਆਂ ਦੇ, ਹੋਰ ਸ਼ਹਿਰਾਂ ਦੇ। ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ, ਠੀਕ ਆ, ਪਰ ਇੱਕ ਵਾਰੀ ਇਹਦੇ ਹਲਕੇ 'ਚ ਆ ਕੇ ਇਹਦਾ ਵਕਾਰ ਤੇ ਪਤਾ ਕਰੋ ਵੀ ਇਹਦਾ ਕੀ ਹੀ ਤੇ ਕੀ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ, ਪੁਲਿਸ ਨੂੰ ਵੀ ਸਾਰਾ ਕੁਝ ਪਤਾ ਇਹਦੇ ਬਾਰੇ। ਬਾਕੀ ਗੁਰਦਾਸਪੁਰ ਦੇ ਵਿੱਚ, ਕਾਦੀਆਂ ਦੇ ਵਿੱਚ, ਬਟਾਲੇ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕ ਖੁਸ਼ ਵਾ। ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ, ਕਿਸੇ ਦੀ ਮਾਂ ਨਹੀਂ ਮਰਨੀ ਚਾਹੀਦੀ। ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਾਰੀ ਆ, ਪਹਿਲਾਂ ਇਹਨਾਂ ਗਲ ਘੁੱਟਿਆ, ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ ਸਾਢੇ ਨੌ ਵਜੇ ਸੰਸਕਾਰ ਕਰਤਾ। ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ? ਕਿਹਨੂੰ ਨਹੀਂ ਪਤਾ ਗੱਲ ਦਾ? ਉਦੋਂ ਕਿਉਂ ਨਹੀਂ ਕਿਸੇ ਨੇ ਆਵਾਜ਼ ਚੁੱਕੀ? ਜੇ ਭਰਾ ਤੁਸੀਂ ਐਡੇ ਸੱਚੇ ਜੇ ਤੇ ਉਹ ਵੀ ਬੋਲਦੇ ਨਾ ਉਦੋਂ, ਉਹ ਵੀ ਗੱਲ ਚੁੱਕਦੇ ਨਾ। ਕੀ ਗੱਲ, ਉਹ ਕਿਸੇ ਦੀ ਧੀ ਨਹੀਂ? ਗੱਲ ਇਹ ਸੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ, ਕੱਲੀ ਕੱਲੀ ਉਹ ਕੁੜੀ, ਠੀਕ ਆ, ਤੇ ਇਹ ਇੱਕ ਗੈਂਗਸਟਰ ਦੀ ਮਾਂ ਵਾ। ਇਹ ਜ਼ਿਆਦਾ ਹੁਆ ਹੋ ਗਈ ਆ ਤੇ ਉਹ ਕਿਸੇ ਦੀ ਧੀ ਨਹੀਂ ਬਾਕੀ। ਨਾ ਇਹਨੂੰ ਕੋਈ ਤੰਗੀ ਪਰੇਸ਼ਾਨੀ ਆਉਣ ਡਈ ਆ, ਠੀਕ ਆ। ਜਿਹੜੇ ਹੋਰ ਬੰਦੇ ਆ, ਉਹਨਾਂ ਦਾ ਕਿਸੇ ਦਾ ਫੋਨ ਵੀ ਨੀ ਚੱਲਣ ਡਿਆ ਜੇਲ੍ਹ ਦੇ ਵਿੱਚ, ਠੀਕ ਆ। ਉਹਨਾਂ ਨੇ ਕਦੀ ਧੁੱਪ ਵੀ ਨਹੀਂ ਵੇਖੀ ਵੀ ਧੁੱਪ ਕੀ ਹੁੰਦੀ ਆ। ਤੇ ਇਹ ਭਾਈ ਹੁਣੀ ਪੂਰੀ ਅੰਤਰੈਸ਼ ਕਰਨ ਡੇ ਉੱਥੇ।
ਬਾਕੀ ਇਹ ਖੋਤੀ ਨੇ ਜਦੋਂ ਗੋਰੇ ਦਾ ਕਤਲ ਕਰਵਾਇਆ, ਉਹਦੇ ਵਿਚਾਰਾ ਇੱਕ ਸੱਜਣਤਾਈ ਕਰਕੇ ਜੇਲ੍ਹ ਕੱਟਣ ਡਿਆ ਸੀ। ਤੈਨੂੰ ਖੋਤੀ ਨੂੰ ਪਤਾ ਵੀ ਹੈਗਾ ਸੀ ਕਿ ਸਾਡੀ ਦੋ ਤਿੰਨ ਸਾਲ ਤੋਂ ਨਾ ਗੱਲਬਾਤ ਨਹੀਂ ਹੋਣ ਦੀ, ਇਹਨੂੰ ਸਾਰੀ ਗੱਲਬਾਤ ਦਾ ਪਤਾ ਸੀ। ਉਹ ਵਿਚਾਰੇ ਆਪਣੇ ਘਰ ਬੈਠੇ ਸੀ, ਠੀਕ ਆ, ਤੇ ਇਹਨੇ ਸਵਾਰੂ ਇਹ ਭੇਜ ਕੇ ਤੇ ਉਹਨਾਂ ਦਾ ਕੰਮ ਕਰਵਾਤਾ, ਠੀਕ ਆ। ਤੇ ਬਿੱਲਾ ਬਚ ਗਿਆ, ਉਹਨੇ ਪੋਸਟ ਨਹੀਂ ਪਾਈ, ਇਹਨੇ ਪੋਸਟ ਪਵਾਤੀ ਲੀਰਾਂ ਜੀ ਕੋ ਬਾਅਦ ਚ ਕਿ ਬਿੱਲਾ ਬਚ ਗਿਆ, ਪੋਸਟ ਕੀ ਪਾਉਣੀ ਆ। ਤੇ ਬਾਕੀ ਰਾਣਾ ਵੀਰ ਵੀ ਤੇ ਘਰੇ ਬੈਠਾ ਸੀ, ਉਹ ਕਿਹੜਾ ਵਿਚਾਰਾ ਕੁਝ ਕਰਨ ਡਿਆ, ਵਿਆਹ ਕਰਾਏ ਘਰ ਬੈਠਾ ਸੀ ਆਪਣੇ ਅਰਮਾਨ ਨਾਲ, ਠੀਕ ਆ। ਇਹਨੇ ਉਹਦਾ ਵੀ ਨੁਕਸਾਨ ਕਰਵਾਇਆ ਇਹਨੇ, ਤੇ ਇਹਨੇ ਅੱਜ ਤੱਕ ਕੰਮ ਕਿਹੜਾ ਚੱਜ ਦਾ ਕੀਤਾ ਵਾ। ਤੇ ਬਾਕੀ ਆਹ ਜਿਹੜੀਆਂ ਗੈਂਗ ਵਾਰ ਆਈਆਂ ਨਾ, ਇਹ ਸਾਰੀਆਂ ਸ਼ੁਰੂ ਹੀ ਇਹਨੇ ਖੋਤੀ ਨੇ ਕੀਤੀਆਂ ਵਾ। ਦੋ ਹਜ਼ਾਰ ਬਾਰਾਂ ਚ ਇਹਨੇ ਸ਼ੁਰੂਆਤ ਕੀਤੀ ਸਾਰੇ ਕਾਏ ਦੀ, ਠੀਕ ਆ। ਕਾਕਾ ਹੀ ਮੁੰਡਾ ਧਿਆਨਪੁਰ ਵਾਲਾ, ਉੱਥੇ ਇਹਨੇ ਭੈਣ ਚੋ ਦੋ ਤਿੰਨ ਬੰਦੇ ਭੇਜ ਕੇ ਤੇ ਉਹ ਮਰਵਾਤਾ ਬਿਨਾਂ ਗੱਲ ਤੋਂ ਉਦਾਂ ਹੀ। ਇਹ ਸਾਰਾ ਕੁਝ ਇਹਨਾਂ ਨੇ ਖੋਤੀ ਨੇ ਸ਼ੁਰੂ ਕੀਤਾ ਵਾ। ਬਾਕੀ ਇਹ ਖੋਤੀ ਨੇ ਜਦੋਂ ਗੁਰ ਦਾ ਕਤਲ ਕਰਵਾਇਆ ਸੀ, ਤੇ ਉਸ ਤੋਂ ਬਾਅਦ ਕਿਹਨੂੰ ਫੋਨ ਲਾਇਆ, ਕਹਿੰਦਾ ਹੁਣ ਰਾਣੇ ਦਾ ਬਾਪੂ ਜਦੋਂ ਜੇਲ੍ਹ ਚੋਂ ਬਾਹਰ ਆਇਆ ਉਹਦੇ ਡੇਢ ਸੌ ਗੋਲੀ ਮਰਾਉਣੀ ਆ। ਤੇ ਉਹਦਾ ਹੀ ਕਸੂਰ ਭੈਣ ਚੋ, ਇਹਨੂੰ ਬੰਦਾ ਪੁੱਛੇ। ਤੇ ਬਾਕੀ ਇਹ ਜੋ ਕੁਝ ਹੋਇਆ ਨਾ ਇਹਦੇ ਗਾੜੀ ਆਇਆ ਵਾ। ਬਾਕੀ ਸਾਡਾ ਕੋਈ ਟਾਰਗੇਟ ਨਹੀਂ ਹੈਗਾ ਵੀ ਇਹਦੀ ਮਾਂ ਦਾ ਨੁਕਸਾਨ ਕਰਨਾ ਵਾ, ਪਰ ਦੇਣੀ ਲੈਣੀ ਇੱਥੇ ਹੀ ਆ। ਇਹ ਸਾਰਾ ਕੁਝ ਇਹਦੇ ਅੱਗੇ ਆਇਆ ਵਾ। ਤੇ ਬਾਕੀ ਖੋਤੀ ਗੱਲ ਸੁਣ ਲੈ ਇੱਕ ਹੋਰ, ਤੂੰ ਤੂੰ ਕਦੀ ਕਿਸੇ ਦੀ ਭੈਣ ਦਾ ਪਤਾ ਕਰਾਉਣ ਡਿਆ, ਕਦੀ ਕਿਸੇ ਦੀ ਮੰਮੀ ਦਾ ਪਤਾ ਕਰਾਉਣ ਡਿਆ ਵਾ। ਤੇ ਇੱਕ ਗੱਲ ਯਾਦ ਰੱਖ ਲਈ, ਆਹ ਤੇਰੇ ਜਿੰਨੇ ਵੀ ਰਿਸ਼ਤੇਦਾਰ ਆ ਨਾ ਸਾਰੇ ਕੈਮਰੇ 'ਚ ਆ ਗਏ ਆ। ਤੈਨੂੰ ਤੇਰਾ ਕੋਡਿਆਂ ਪਤਾ ਲੱਗ ਗਿਆ ਤੇਰਾ ਕੀ ਹਿਸਾਬ ਕਿਤਾਬ ਆ। ਤੇ ਨਤੀਜੇ ਬਹੁਤ ਮਾੜੇ ਨਿਕਲਣੇ ਬਾਅਦ ਚ, ਘਰਾਂ 'ਚ ਵੜ ਵੜ ਮਰਨੇ ਬਾਅਦ ਚ ਬੰਦੇ, ਮੈਂ ਦੱਸਾਂ ਤੈਨੂੰ। ਤੇ ਇੰਨੀ ਗੱਲ ਯਾਦ ਰੱਖ ਲਈ। ਤੇ ਬਾਕੀ ਜਿੰਨੇ ਵੀ ਇਹਦੇ ਮਗਰ ਲੱਗੇ ਉਹ ਫੁੱਦੂ ਕੰਮ ਕੀਤਾ ਨਾ, ਤੇ ਛੱਡਣਾ ਮਗਰ ਕੋਈ ਨਹੀਂਗਾ ਬਾਅਦ ਚ, ਇਹ ਗੱਲ ਯਾਦ ਰੱਖ ਲਿਓ। ਜਦੋਂ ਦਾ ਤੂੰ ਇਹ ਲਾਈਨ ਦੇ ਵਿੱਚ ਆਇਆ ਵਾ, ਠੀਕ ਆ, ਤੂੰ ਆਪਣੀ ਮਾਤਾ ਅੱਗੇ ਕਰ ਛੱਡੀ ਆ, ਤੇ ਹੁਣ ਹੀ ਕੋਈ ਸ਼ਰਮ ਕਰਨਾ, ਹੁਣ ਵੀ ਖੋਤੀਆਂ ਦੇ ਕੰਮ ਕਰੀ ਜਾਂਦਾ ਵੀ ਉਹਦਾ ਸੰਸਕਾਰ ਕਰਦੇ, ਠੀਕ ਆ, ਵੀ ਹੁਣ ਤੂੰ ਉਹਨੂੰ ਸੜਕ ਦੇ ਵਿੱਚ ਲੰਮੇ ਪਾਤਾ ਵਾ। ਬੰਦਿਆਂ ਦੇ ਕੰਮ ਕਰੀਦੇ ਹੁੰਦੇ ਆ, ਠੀਕ ਆ ਨਾ, ਖੋਤੀਆਂ ਦੇ ਕੰਮ ਨਹੀਂ ਕਰੀਦੇ ਹੁੰਦੇ। ਬਾਕੀ ਰਾਣਾ ਤੂੰ ਖੋਤੀ ਆ, ਨਾ ਤੂੰ ਅੱਜ ਅੱਜ ਤੱਕ ਕਿਸੇ ਦਾ ਬਣਿਆ, ਨਾ ਤੂੰ ਕਿਸੇ ਦਾ ਸਗਾ ਹੈਗਾ, ਠੀਕ ਆ। ਪਹਿਲਾਂ ਤੂੰ ਮਸਤੀ ਵੀ ਆਪ ਮਰਾਤਾ, ਠੀਕ ਆ। ਉਹ ਜਦੋਂ ਕੋਈ ਸੋਨੇ ਦੀ ਲੁੱਟ ਲੱਟ ਕੀਤੀ ਤੇ ਅੱਧਾ ਅੱਧਾ ਤੂੰ ਸੋਨਾ ਕਰਕੇ ਤੇ ਉਹ ਵੀ ਮਰਵਾਤਾ ਹੈ। ਤੂੰ ਹੈਗਾ ਸਗਾ ਕਿਹਦਾ ਵਾ?